ਨਵੀਂ ਲੜਾਈ, ਜੰਗ ਹੋਰ ਸ਼ੁਰੂ ਹੋ ਚੁੱਕੀ ਆ ਇੰਡੀਆ ਦੇ ਲਾਗੇ ਵਾਲੇ ਏਸ਼ੀਆ ਦੇ ਦੇਸ਼ਾਂ ਦੇ ਵਿੱਚ। ਥਾਈਲੈਂਡ ਵਰਸਸ ਕੰਬੋਡੀਆ ਸ਼ੁਰੂ ਹੋ ਚੁੱਕਾ ਹੈ। ਥਾਈਲੈਂਡ ਨੇ ਏਅਰ ਸਟ੍ਰਾਈਕ ਕਰ ਦਿੱਤੀ ਆ। ਛੇ ਜਿਹੜੇ ਸੀਗੇ ਇਹ F-16 ਜੰਗੀ ਜਹਾਜ਼, ਜਿਹੜੇ ਕਿ ਅਮਰੀਕਨ ਮੇਡ ਹੈਗੇ ਆ, ਉਹ ਲੈ ਕੇ ਏਅਰ ਸਟ੍ਰਾਈਕ ਇਹ 24 ਜੁਲਾਈ 2025 ਨੂੰ ਥਾਈਲੈਂਡ ਨੇ ਕੰਬੋਡੀਆ ਦੇ ਉੱਤੇ ਕਰਤੀ। ਇਹਦੇ ਨਾਲ ਕੰਬੋਡੀਆ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜੇ ਉੱਥੋਂ ਦੇ ਲੋਕ ਸੀਗੇ, ਉਹਨਾਂ ਦਾ ਐਗਜ਼ੈਕਟ ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕ ਮਾਰੇ, ਹਾਲੇ ਇਹਦੇ ਬਾਰੇ ਜਾਣੀ ਕਿ ਕੋਈ ਖਬਰ ਨਹੀਂ ਆਈ ਹੈਗੀ। ਫਿਲਹਾਲ ਲੋਕ ਜਿਹੜੇ ਹੈਗੇ ਆ, ਉੱਥੇ ਇਹ ਬਾਰਡਰ ਦੇ ਨਾਲ ਨਾਲ ਲੱਗਦੀਆਂ ਜਿਹੜੀਆਂ ਜਗ੍ਹਾਵਾਂ ਹੈਗੀਆਂ, ਸਥਾਨ ਹੈਗੇ ਆ, ਉਹ ਛੱਡ ਕੇ ਸੁਰੱਖਿਅਤ ਜਿਹੜੇ ਥਾਂ ਹੈਗੇ ਆ, ਉਹਨਾਂ ਵੱਲ ਜਾਣ ਲੱਗ ਪਏ ਆ। ਥਾਈਲੈਂਡ ਦੀ ਏਅਰ ਸਟ੍ਰਾਈਕ ਤੋਂ ਪਹਿਲਾਂ ਕੰਬੋਡੀਆ ਵਾਲਿਆਂ ਨੇ ਇਹ BM-21 multiple rocket launcher ਦੇ ਨਾਲ ਪਹਿਲਾਂ ਥਾਈਲੈਂਡ ਦੇ ਉੱਤੇ ਹਮਲਾ ਕੀਤਾ ਸੀਗਾ, ਜਿਹਦੇ ਨਾਲ ਦੱਸਿਆ ਜਾ ਰਿਹਾ ਕਿ ਥਾਈਲੈਂਡ ਦੇ ਵਿੱਚ 11 ਲੋਕਾਂ ਦੀ ਮੌਤ ਹੋ ਗਈ, ਜਿਹਦੇ ਵਿੱਚ ਇੱਕ ਦੋ ਮਿਲਟਰੀ ਵਾਲੇ ਵੀ ਆ ਤੇ ਬਾਕੀ ਸਾਰੇ ਜਿਹੜੇ ਆਮ ਨਾਗਰਿਕ ਆ। ਇਹਦਾ ਹੀ ਵਿਰੋਧ ਦੇ ਵਿੱਚ ਜਿਹੜਾ ਥਾਈਲੈਂਡ ਵਾਲਿਆਂ ਨੇ ਇਹ ਬਰਾਬਰ ਜਿਹੜੀ ਆ ਸਟ੍ਰਾਈਕ ਕੀਤੀ, ਏਅਰ ਸਟ੍ਰਾਈਕ। ਫਿਲਹਾਲ ਕੰਬੋਡੀਆ ਵਾਲੇ ਕਹਿ ਰਹੇ ਆ ਕਿ ਇਹ ਜਿਹੜੀ ਸਾਡੀ ਇੱਕ ਸੁਤੰਤਰਤਾ ਹੈਗੀ ਆ, ਆਜ਼ਾਦੀ ਹੈਗੀ ਆ, ਉਹਦੇ ਤੇ ਹਮਲਾ ਆ, ਸਾਡੇ ਦੇਸ਼ ਤੇ ਹਮਲਾ ਆ ਤੇ ਇਹਦਾ ਸਖਤ ਜਾਣੀ ਕਿ ਇੱਕ ਤਰ੍ਹਾਂ ਨਾਲ ਜਵਾਬ ਦਿੱਤਾ ਜਾਊਗਾ ਥਾਈਲੈਂਡ। ਫਿਲਹਾਲ ਇਹ ਥਾਈਲੈਂਡ ਤੇ ਕੰਬੋਡੀਆ ਵਾਲਾ ਇਹ ਮਸਲਾ, ਆਪਸ ਦੇ ਵਿੱਚ ਇਹ ਲੜ ਕਿਉਂ ਰਹੇ ਹੈਗੇ ਆ, ਸਾਰਾ ਇਹਦਾ ਪਿਛੋਕੜ ਕੀ ਹੈਗਾ, ਇਹ ਤਰਤੀਬ ਦੇ ਨਾਲ ਜਾਣਦੇ ਆ, ਆਜੋ। ਥਾਈਲੈਂਡ ਤੇ ਕੰਬੋਡੀਆ ਦੀ ਲੜਾਈ ਦੀ ਜੜ੍ਹ ਤੱਕ ਜਾਣ ਲਈ ਬਹੁਤ ਪਿੱਛੇ ਹਿਸਟਰੀ ਦੇ ਵਿੱਚ ਜਾਣਾ ਪਊਗਾ। ਜਾਣਾ ਪਊਗਾ ਜੀ ਇਹ 11ਵੀਂ ਸੈਂਚੁਰੀ ਦੇ ਵਿੱਚ, 11ਵੀਂ ਸਦੀ ਦੇ ਵਿੱਚ, ਜਦੋਂ ਇਹ ਥਾਈਲੈਂਡ, ਕੰਬੋਡੀਆ ਤੇ ਆਹ ਲਾਓਸ, ਇਹ ਸਾਰਾ ਇੱਕੋ ਹੀ ਹੁੰਦਾ ਸੀਗਾ ਤੇ ਇੱਥੇ ਜਿਹੜਾ ਇੱਕ ਖਮੇਰ ਜਿਹੜਾ ਇਹ ਰਾਜਤੰਤਰ ਸੀਗਾ ਜਾਂ ਰਾਜਿਆਂ ਦਾ ਰਾਜ ਸੀਗਾ, ਖਮੇਰ ਰਾਜਿਆਂ ਦਾ ਇਹਦੇ ਤੇ ਰਾਜ ਹੁੰਦਾ ਸੀਗਾ। ਸੋ ਉਸੇ ਹੀ ਸਮੇਂ ਜਿਹੜੇ ਉਹ ਰਾਜੇ ਸੀਗੇ ਖਮੇਰ, ਉਹਨਾਂ ਨੇ ਇੱਥੇ ਇੱਕ ਮੰਦਿਰ ਬਣਾਇਆ ਸੀਗਾ, ਜਿਹਦਾ ਕਿ ਨਾਮ ਸੀਗਾ ਪ੍ਰੀ ਵਿਹਾਰ ਟੈਂਪਲ, ਜਿਹੜਾ ਕਿ ਇੱਕ ਸ਼ਿਵ ਜੀ ਦਾ ਮੰਦਿਰ ਸੀਗਾ, ਜਿਹੜਾ ਕਿ ਉਹਨਾਂ ਨੇ ਉਸ ਸਮੇਂ ਬਣਾਇਆ ਸੀ 11ਵੀਂ ਸਦੀ ਦੇ ਵਿੱਚ। ਥੋੜਾ ਜਿਹਾ ਅੱਜ ਵਾਲੀ 19ਵੀਂ ਸਦੀ ਦੇ ਵਿੱਚ ਆ ਜਾਂਦੇ ਆ, ਜਦੋਂ ਇੰਡੀਆ ਦੇ ਉੱਤੇ ਵੀ ਇਹ ਬ੍ਰਿਟਿਸ਼ ਆਏ ਸੀਗੇ, ਉਹਨਾਂ ਨੇ ਬਸਤੀਆਂ ਬਣਾਈਆਂ ਸੀਗੀਆਂ ਲਗਭਗ ਸਾਰੇ ਹੀ ਵਰਲਡ ਦੇ ਵਿੱਚ, ਉਹਨਾਂ ਨੇ ਲਗਭਗ ਇਦਾਂ ਹੀ ਕਲੋਨੀਆਂ ਬਣਾਈਆਂ ਸੀਗੀਆਂ ਆਪਣੀਆਂ। ਇਸੇ ਹੀ ਤਰ੍ਹਾਂ ਜਿਹੜੇ ਫਰਾਂਸ ਦੇ ਸੀਗੇ, ਉਹ ਫਰਾਂਸ ਦੇ ਲੋਕ ਜਿਹੜੇ ਸੀਗੇ, ਇਹ ਗੋਰੇ ਸੀਗੇ, ਕਹਿ ਲਓ ਫਰਾਂਸੀਸੀ ਸੀਗੇ, ਉਹ ਕੰਬੋਡੀਆ ਗਏ ਤੇ ਉਹਨਾਂ ਨੇ ਜਿਹੜਾ ਇਹ ਥਾਈਲੈਂਡ ਦੇ ਵਿੱਚੋਂ ਬਾਕੀ ਤਾਂ ਰਾਜਿਆਂ ਦਾ ਰਾਜ ਸੀਗਾ ਹੀ ਸੀਗਾ, ਤੇ ਜਿਹੜਾ ਕੰਬੋਡੀਆ ਵਾਲਾ ਏਰੀਆ ਸੀਗਾ, ਇਹਦੇ ਤੇ ਆਪਣਾ ਪੂਰਾ ਕਬਜ਼ਾ ਕਰ ਲਿਆ, ਜਾਣੀ ਕਿ ਇਹ ਕੰਬੋਡੀਆ ਵਾਲੇ ਏਰੀਏ ਤੇ ਫਰਾਂਸ ਦਾ ਕਬਜ਼ਾ ਹੋ ਗਿਆ। ਤੇ ਮੈਂ ਇੱਕ ਗੱਲ ਦੱਸਦਾ ਕਿ ਜਿਹੜਾ ਥਾਈਲੈਂਡ ਸੀਗਾ, ਉਹਦੇ ਤੇ ਅੱਜ ਤਾਈਂ ਵੀ ਕਿਸੇ ਵੀ, ਜਾਣੀ ਕਿ ਜਿੱਦਾਂ ਇੰਡੀਆ ਦੇ ਉੱਤੇ ਇਹ ਅੰਗਰੇਜ਼ਾਂ ਦਾ ਰਾਜ ਰਿਹਾ, ਇੰਗਲੈਂਡ ਵਾਲਿਆਂ ਨਾ, ਇਦਾਂ ਹੀ ਬਹੁਤ ਸਾਰੇ ਰਾਜਾਂ ਤੇ ਕਿਤੇ ਫਰਾਂਸੀਆਂ ਦਾ ਰਾਜ ਰਿਹਾ, ਕਿਤੇ ਪੁਰਤਗਾਲੀਆਂ ਦਾ ਰਾਜ ਰਿਹਾ। ਸੋ ਥਾਈਲੈਂਡ ਦੇ ਉੱਤੇ ਕਿਸੇ ਵੀ ਹੋਰ ਦੇਸ਼ ਦਾ ਰਾਜ ਨਹੀਂ ਰਿਹਾ ਅੱਜ ਤੱਕ। ਉੱਥੇ ਕੀ ਜਿਹੜੇ ਰਾਜੇ ਰੂਜੇ ਸੀਗੇ, ਜਾਣੀ ਕਿ ਨਾ ਇੱਕ ਤਰ੍ਹਾਂ ਦੇ ਨਾਲ ਉਹ ਆਪੇ ਹੀ ਜ਼ਮੀਨ ਦੇਈ ਜਾਂਦੇ ਸੀਗੇ। ਜਿੱਦਾਂ ਫਰਾਂਸੀਸੀ ਸੀਗੇ ਉੱਥੇ ਆਇਓ, ਆਹ ਲਾਓਸ ਉਦੋਂ ਥਾਈਲੈਂਡ ਦੇ ਵਿੱਚ ਸੀਗਾ, ਤਾਂ ਉੱਥੇ ਦੇ ਰਾਜੇ ਨੇ ਜਿਹੜਾ ਲਾਓਸ ਵੀ ਸੀਗਾ, ਉਹ ਵੀ ਚੱਕ ਕੇ ਇਹਨੂੰ ਦੇਤਾ, ਇਹ ਫਰਾਂਸੀਆਂ ਨੂੰ ਵੀ ਤੁਸੀਂ ਲੈ ਲਓ, ਪਰ ਸਾਨੂੰ ਇੱਥੇ ਜਿਹੜਾ ਥਾਈਲੈਂਡ ਵਾਲਾ ਏਰੀਆ, ਇਹਦੇ ਤੇ ਰਾਜ ਕਰਨ ਦਿਓ। ਸੋ ਇਸ ਤਰ੍ਹਾਂ ਉਹ ਸੰਧੀਆਂ ਸੁੰਧੀਆਂ ਕਰਕੇ ਮਤਲਬ ਕਿ ਥਾਈਲੈਂਡ ਦਾ ਜਿਹੜਾ ਅੱਜ ਕੱਲ੍ਹ ਦਾ ਹਿੱਸਾ ਆ, ਉਹਨੂੰ ਬਚਾਈ ਰੱਖਿਆ ਇਹਨਾਂ ਨੇ, ਉੱਥੇ ਰਾਜਤੰਤਰ ਚੱਲੀ ਗਿਆ। ਸੋ ਇਸ ਤਰ੍ਹਾਂ ਇਹ ਲਾਓਸ ਤੇ ਜਿਹੜਾ ਕੰਬੋਡੀਆ ਸੀਗਾ, ਇਹ ਜਿਹੜਾ ਫਰਾਂਸੀਸੀ ਸੀਗੇ ਉਹਨਾਂ ਦੇ ਕਬਜ਼ੇ ਦੇ ਵਿੱਚ ਆ ਚੁੱਕਿਆ ਸੀਗਾ। ਫਰਾਂਸੀਸੀ ਸੀਗੇ ਜਿਹੜੇ ਕੰਬੋਡੀਆ ਦੇ ਵਿੱਚ ਜਿਨ੍ਹਾਂ ਦਾ ਪੂਰਾ ਰਾਜ ਸੀਗਾ, ਉਹ ਕਿਹਾ ਕਿ ਥਾਈਲੈਂਡ ਦੇ ਰਾਜੇ ਨੂੰ ਉਹਨਾਂ ਨੇ ਕਿਹਾ ਕਿ ਆਪਾਂ ਇੱਕ ਜਿੱਦਾਂ ਇੱਕ ਬਾਰਡਰ ਜਿਹੜਾ ਉਹ ਨਿਸ਼ਚਿਤ ਕਰ ਲੈਂਦੇ ਆ, ਉਸ ਤੋਂ ਬਾਅਦ ਅਸੀਂ ਵੀ ਤੁਹਾਡੇ ਵੱਲ ਨੂੰ ਨਾ ਆਵਾਂਗੇ ਤੇ ਤੁਸੀਂ ਵੀ ਤੁਹਾਡੇ ਵੱਲ ਨੂੰ ਨਾ ਵਧੂਗੇ, ਹਨਾ। ਸੋ ਇਸ ਲਈ ਇੱਕ ਜਿਹੜੀ ਇੱਕ ਪਰਬਤਾਂ ਦੀ ਮਾਲਾ ਸੀਗੀ, ਜਿੱਦਾਂ ਸਾਡੇ ਇੱਥੇ ਹਿਮਾਲਿਆ ਪਰਬਤ ਹੈਗਾ, ਉਧਰਲੇ ਪਾਸੇ ਤਿੱਬਤ ਆ ਜਾਂ ਚਾਈਨਾ ਸੀਗਾ ਨਾ, ਇਸੇ ਤਰ੍ਹਾਂ ਇੱਕ ਪਰਬਤਾਂ ਦੀ ਮਾਲਾ ਸੀਗੀ ਜਿਹਨੂੰ ਡੈਂਗਰੇਕ ਇਹ ਮਾਊਂਟੇਨਸ ਵੀ ਕਿਹਾ ਜਾਂਦਾ। ਇਹ ਸਾਰਾ ਹੀ ਏਰੀਆ ਜਿਹੜਾ ਇੱਕ ਤਰ੍ਹਾਂ ਦੇ ਨਾਲ, ਹਨਾ, ਜਿੱਥੇ ਇਹ ਬਾਰਡਰ ਬਣ ਗਿਆ, ਇੱਧਰਲੀ ਸਾਈਡ ਤੇ ਕੰਬੋਡੀਆ ਆ ਗਿਆ ਤੇ ਇੱਧਰਲੀ ਸਾਈਡ ਤੇ ਥਾਈਲੈਂਡ ਆ ਗਿਆ। ਮਤਲਬ ਕਿ ਇੱਧਰਲੇ ਸਾਈਡ ਦੇ ਉੱਤੇ ਜਿਹੜੇ ਫਰਾਂਸੀਸੀ ਸੀਗੇ ਉਹਨਾਂ ਦਾ ਰਾਜ ਹੋ ਗਿਆ ਤੇ ਥਾਈਲੈਂਡ ਇੱਧਰਲੇ ਪਾਸੇ ਹੀ ਰਹਿ ਗਿਆ। ਸੋ ਇਹਨਾਂ ਨੇ ਜਾਣੀ ਕਿ ਇਹ ਸਰਾਸਰੀ ਜਾਣੀ ਕਿ ਇਹ ਗੱਲਬਾਤ ਜਿਹੜੀ ਸੀਗੀ ਉਹ ਰਾਜੇ ਨੇ ਜਾਣੀ ਕਿ ਮਤਲਬ ਕਿ ਸਵੀਕਾਰ ਲਈ ਕਿ ਹਾਂਜੀ, ਇਹ ਜਿਹੜੀਆਂ ਪਹਾੜੀਆਂ ਹੋ ਗਈਆਂ, ਉਹਦੇ ਤੋਂ ਇੱਧਰ ਇੱਧਰ ਕੰਬੋਡੀਆ ਤੇ ਉੱਧਰ ਸਾਰਾ ਥਾਈਲੈਂਡ, ਹਨਾ। ਸੋ ਇਸ ਤਰ੍ਹਾਂ ਜਿਹੜਾ ਇਹ ਮੰਦਿਰ ਵੀ ਸੀਗਾ, ਇਹ ਪ੍ਰੀ ਬਿਹਾਰ ਮੰਦਿਰ, ਇਹ ਪਹਾੜੀਆਂ ਤੋਂ ਜਾਣੀ ਕਿ ਪਹਾੜੀਆਂ ਇਹਦੀ ਇੱਧਰਲੀ ਸਾਈਡ ਪੈਂਦੀਆਂ ਸੀਗੀਆਂ, ਇਸ ਲਈ ਇਹ ਜਿਹੜਾ ਪ੍ਰੀ ਬਿਹਾਰ ਮੰਦਿਰ ਸੀਗਾ ਜਾਂ ਉਹਦੇ ਲਾਗੇ ਛਾਗੇ ਵਾਲੀ ਜ਼ਮੀਨ ਸੀਗੀ, ਇਹ ਥਾਈਲੈਂਡ ਦੇ ਵਿੱਚ ਪੈਂਦੀ ਸੀਗੀ। ਪਰ ਉਦੋਂ ਜਦ ਕਿ ਇੰਨੀ ਕੋਈ ਪੁੱਛ ਪ੍ਰਤੀਤ ਨਹੀਂ ਸੀ, ਕੋਈ ਫੌਜਾਂ ਵਗੈਰਾ ਇਹਨਾਂ ਦੀਆਂ ਕੋਈ ਇੱਥੇ ਖੜੀਆਂ ਨਹੀਂ ਸੀ, ਇਸ ਲਈ ਥਾਈਲੈਂਡ ਵਾਲੇ ਵੀ ਉਹ ਮੰਦਿਰ ਦੇ ਵਿੱਚ ਆ ਜਾ ਜਾਂਦੇ ਸੀਗੇ ਤੇ ਇਹ ਜਿਹੜੇ ਕੰਬੋਡੀਆ ਵਾਲੇ ਸੀਗੇ ਉਹ ਵੀ ਆ ਜਾ ਜਾਂਦੇ ਸੀਗੇ। ਸੋ ਇਹਨਾਂ ਦਾ ਇੱਕ ਉੱਦਾਂ ਹੀ ਟ੍ਰੀਟੀ ਹੋਈ ਸੀ ਜਿਹੜੀ ਕਿ ਕਾਗਜ਼ਾਂ ਦੇ ਵਿੱਚ ਸੀਗੀ ਲਿਖਿਆ ਹੋਇਆ ਕਿ ਹਾਂਜੀ ਠੀਕ ਆ ਵੀ ਆਹ ਵਾਲੀ ਜਿਹੜੀ ਲਾਈਨ ਹੈਗੀ ਆ, ਇਹਦੇ ਤੋਂ ਇੱਧਰ ਇੱਧਰ ਵਾਲਾ ਕੰਬੋਡੀਆ, ਇੱਧਰ ਵਾਲਾ ਜਿਹੜਾ ਪਹਾੜੀ ਤੋਂ ਉਹ ਥਾਈਲੈਂਡ ਹੋ ਗਿਆ। ਸੈਕੰਡ ਵਰਲਡ ਵਾਰ ਖਤਮ ਹੋਈ ਆ ਤਾਂ ਸਾਰੇ ਦੇਸ਼ਾਂ ਦੇ ਵਿੱਚੋਂ ਜਿਹੜੇ ਗੋਰਿਆਂ ਦੇ ਜਾਂ ਹੋਰ ਕੋਈ ਦੇਸ਼ਾਂ ਦੇ ਸੀਗੇ ਜਿਨ੍ਹਾਂ ਨੇ ਰਾਜ ਕੀਤਾ, ਉਹ ਛੱਡ ਛੁੱਡ ਕੇ ਚਲੇ ਗਏ। ਸੋ ਇਸੇ ਤਰ੍ਹਾਂ ਜਿਹੜੇ ਫਰਾਂਸੀਸੀ ਵੀ ਸੀਗੇ ਉਹ ਵੀ ਇੱਥੋਂ 1900 ਮਤਲਬ ਕਿ 50-54 ਦੇ ਵਿੱਚ ਵਿੱਚ ਇੱਥੋਂ ਚਲੇ ਗਏ। ਸੋ ਜਦੋਂ ਇੱਥੋਂ ਉਹ ਚਲੇ ਗਏ ਜਿਹੜੇ ਫਰਾਂਸ ਵਾਲੇ ਸੀਗੇ, ਤਾਂ ਜਿਹੜੇ ਥਾਈਲੈਂਡ ਵਾਲੇ ਸੀਗੇ ਇਹਨਾਂ ਨੇ ਇਹ ਜਿਹੜਾ ਪ੍ਰੀ ਬਿਹਾਰ ਮਤਲਬ ਕਿ ਇਹ ਮੰਦਿਰ ਸੀਗਾ, ਟੈਂਪਲ ਸੀਗਾ ਜਾਂ ਇਹਦੇ ਲਾਗੇ ਛਾਗੇ ਵਾਲੀ ਜ਼ਮੀਨ ਸੀਗੀ, ਇਹਦੇ ਉੱਤੇ ਆਪਣਾ ਕਬਜ਼ਾ ਕਰ ਲਿਆ। ਸੋ ਹੁਣ ਜਿਹੜਾ ਕੰਬੋਡੀਆ ਸੀਗਾ ਉਹ ਵੀ ਆਜ਼ਾਦ ਹੋ ਚੁੱਕਿਆ ਸੀਗਾ। ਇਹ ਜਿਹੜਾ ਮਾਮਲਾ ਸੀਗਾ ਉਹ 1962 ਦੇ ਵਿੱਚ ਇਹ ਲੈ ਕੇ ਗਏ ਹੈਗੇ ਆ ਇੰਟਰਨੈਸ਼ਨਲ ਜਿਹੜਾ ਜਸਟਿਸ ਜਾਣੀ ਕਿ ਕੋਰਟ ਦੇ ਵਿੱਚ ਲੈ ਕੇ ਗਏ ਆ, ਮਤਲਬ ਕਿ ਜਿਹੜੀ ਵਰਲਡ ਦੀ ਜਿਹੜੀ ਇਹ ਕੋਰਟ ਹੈਗਾ ਆ ਉਹਦੇ ਵਿੱਚ ਲੈ ਕੇ ਗਏ। ਇੰਟਰਨੈਸ਼ਨਲ ਕੋਰਟ ਦੇ ਵਿੱਚ ਜਿਹੜਾ ਫੈਸਲਾ ਸੀਗਾ ਉਹ ਕੰਬੋਡੀਆ ਦੇ ਹੱਕ ਦੇ ਵਿੱਚ ਆਇਆ। 1962 ਦੇ ਵਿੱਚ ਕੰਬੋਡੀਆ ਦੇ ਹੱਕ ਦੇ ਵਿੱਚ ਨੌ ਦੇਸ਼ਾਂ ਨੇ ਵੋਟ ਪਾਈ ਕਿ ਇਹ ਜਿਹੜਾ ਹਿੱਸਾ ਸੀਗਾ, ਜਦੋਂ ਇਹ ਸੰਧੀ ਹੋਈ ਸੀਗੀ ਪੁਰਾਣੀ ਰਾਜਿਆਂ ਦੇ ਨਾਲ ਥਾਈਲੈਂਡ ਦੇ ਸਮੇਂ, ਸੋ ਉਸ ਸਮੇਂ ਇਹ ਜਿਹੜਾ ਏਰੀਆ ਸੀਗਾ, ਇਹ ਪ੍ਰੀ ਬਿਹਾਰ ਟੈਂਪਲ ਜਿਹੜਾ ਸੀਗਾ ਕੰਬੋਡੀਆ ਦੇ ਹਿੱਸੇ ਦੇ ਵਿੱਚ ਸੀਗਾ। 30-32 ਸਾਲ ਹੋ ਗਏ ਉਦੋਂ ਤੱਕ, ਜਦੋਂ ਤੱਕ ਗੋਰੇ ਉੱਥੇ ਸੀਗੇ, ਅੰਗਰੇਜ਼ ਇਹ ਫਰਾਂਸ ਵਾਲੇ ਉੱਥੇ ਸੀਗੇ, ਉਦੋਂ ਤੱਕ ਵੀ ਇਹ ਕੰਬੋਡੀਆ ਦੇ ਹਿੱਸੇ ਦੇ ਵਿੱਚ ਸੀਗਾ। ਸੋ ਇਸ ਲਈ ਇਹ ਜਿਹੜਾ ਏਰੀਆ ਹੈਗਾ ਇਹ ਦੁਬਾਰਾ ਕੰਬੋਡੀਆ ਨੂੰ ਦੇ ਦਿੱਤਾ ਜਾਵੇ, ਥਾਈਲੈਂਡ ਵਾਲਿਆਂ ਨੂੰ, ਜਾਣੀ ਕਿ ਇਦਾਂ ਕਿਹਾ ਜਿਹੜੀ ਇੰਟਰਨੈਸ਼ਨਲ ਕੋਰਟ ਸੀਗੀ। ਇਹ ਜਿਹੜਾ ਟੈਂਪਲ ਸੀਗਾ ਇਹ ਥਾਈਲੈਂਡ ਨੂੰ ਕੰਬੋਡੀਆ ਨੂੰ ਉਹ ਦੇਣਾ ਪਿਆ ਇਹ ਵਾਲੀ ਜਗ੍ਹਾ। ਥਾਈਲੈਂਡ ਵਾਲਿਆਂ ਦੇ ਮੁਤਾਬਕ ਜਿਹੜਾ ਉਹ ਮੰਦਿਰ ਹੈਗਾ ਪ੍ਰੀ ਬਿਹਾਰ ਮੰਦਿਰ, ਉਹ ਜਿਹੜਾ ਹੈਗਾ, ਇਹ ਜਿਹੜੀਆਂ ਪਹਾੜੀਆਂ ਵਾਲੀ ਸ਼੍ਰੰਖਲਾ ਹੈਗੀ ਆ ਜਾਂ ਜਿਹੜੀਆਂ ਪਹਾੜੀਆਂ ਵਾਲੀ ਲੜੀ ਹੈਗੀ ਆ, ਉਹਦੇ ਅੰਦਰ ਆਉਂਦਾ ਆ। ਸੋ ਇਸ ਲਈ ਜਿਹੜਾ ਇਹ ਮੰਦਿਰ ਵੀ ਹੈਗਾ ਤੇ ਇਹਦੇ ਲਾਗੇ ਛਾਗੇ ਵਾਲੀ ਜਗ੍ਹਾ ਜਿਹੜੀ ਹੈਗੀ ਆ, ਉਹ ਥਾਈਲੈਂਡ ਦੇ ਮਤਲਬ ਇੱਕ ਤਰ੍ਹਾਂ ਦੇ ਨਾਲ ਤਰੀਕੇ ਦੇ ਨਾਲ ਆ, ਭੂਗੋਲਿਕ ਤਰੀਕੇ ਦੇ ਨਾਲ ਆ, ਜਿਸ ਤਰ੍ਹਾਂ ਉਹ ਸੰਧੀ ਦੇ ਵਿੱਚ ਗੱਲ ਕੀਤੀ ਗਈ ਸੀ। ਜਦ ਕਿ ਕੰਬੋਡੀਆ ਵਾਲੇ ਇਹ ਕਹਿ ਰਹੇ ਆ ਕਿ ਸਾਡਾ ਜਿਹੜਾ ਬਾਰਡਰ ਹੈਗਾ ਆ, ਉਹ ਹੋਰ ਅੰਦਰ ਤੱਕ ਹੋਣਾ ਚਾਹੀਦਾ ਸੀਗਾ। ਸੋ ਜਿਹੜੀ ਬਾਰਡਰ ਦੀ ਇੱਕ ਸਹੀ ਤਰੀਕੇ ਨਾਲ ਵੰਡ, ਜਿੱਦਾਂ ਅੰਗਰੇਜ਼ ਛੱਡ ਕੇ ਗਏ ਸਾਰੇ ਪਾਸੇ, ਹੈ ਨਾ, ਸਹੀ ਤਰੀਕੇ ਕੀਤੀ ਨਹੀਂ ਕਿ ਆਪਸ ਚ ਲੜੀ ਲੁੜੀ ਜਾਣ ਇਹ ਦੇਸ਼। ਸੋ ਇੱਥੇ ਵੀ ਉਹੀ ਇੱਕ ਤਰ੍ਹਾਂ ਦੇ ਨਾਲ ਤਰੀਕਾ ਇਹਨਾਂ ਦਾ ਚੱਲ ਰਿਹਾ, ਜਿਹਦੀ ਵਜ੍ਹਾ ਕਰਕੇ ਹੁਣ ਇਹਨਾਂ ਦਾ ਜਿਹੜਾ ਇਹ ਕਲੈਸ਼ ਹੈਗਾ ਬਹੁਤ ਵੱਧ ਚੁੱਕਿਆ। 2008 ਦੇ ਵਿੱਚ ਜਿਹੜਾ ਇਹ ਮੰਦਿਰ ਸੀਗਾ, ਪ੍ਰੀ ਬਿਹਾਰ ਟੈਂਪਲ ਹੈ ਨਾ, ਇਹਨੂੰ ਵਰਲਡ ਹੈਰੀਟੇਜ ਜਾਣੀ ਕਿ ਸਾਈਟ ਇੱਕ ਤਰ੍ਹਾਂ ਦੇ ਨਾਲ ਐਲਾਨ ਦਿੱਤਾ ਗਿਆ ਵਰਲਡ ਦੇ ਵਿੱਚ ਕਿ ਇੱਕ ਬਹੁਤ ਬੜੀ ਬੜੀ ਪੁਰਾਣੀ ਇੱਕ ਇਹ ਜਿਹੜਾ ਮੰਦਿਰ ਹੈਗਾ। ਇਸ ਲਈ ਵੀ ਜਿਹੜੇ ਥਾਈਲੈਂਡ ਦੇ ਲੋਕ ਸੀਗੇ, ਉਹਨਾਂ ਨੇ ਬਹੁਤ ਪ੍ਰੋਟੈਸਟ ਕੀਤੇ ਸੀ ਥਾਈਲੈਂਡ ਦੇ ਵਿੱਚ ਵੀ ਕਿ ਉਹ ਜਿਹੜਾ ਮੰਦਿਰ ਸੀਗਾ, ਉਹ ਵਾਲਾ ਏਰੀਆ ਸੀਗਾ, ਉਹ ਸਾਡਾ ਆ, ਸਾਡੇ ਜਾਣੀ ਕਿ ਇਹਦੇ ਨਾਲ ਜਿੱਦਾਂ ਵਰਲਡ ਹੈਰੀਟੇਜ ਜੇਕਰ ਇਹ ਸਾਡੇ ਥਾਈਲੈਂਡ ਦੇ ਵਿੱਚ ਆ ਜਾਂਦਾ, ਉੱਥੇ ਬਹੁਤ ਸਾਰੇ ਲੋਕਾਂ ਨੇ ਹੋਰ ਘੁੰਮਣ ਆਉਣਾ ਸੀਗਾ, ਇਹ ਮੰਦਿਰ ਨੂੰ ਦੇਖਣ ਆਉਣਾ ਸੀਗਾ। ਜਿਹੜਾ ਉੱਥੇ ਟ੍ਰੈਫਿਕ, ਮਤਲਬ ਕਿ ਜਿਹੜੇ ਲੋਕ ਉੱਥੇ ਟਰੈਵਲ ਤੇ ਜਾਂਦੇ ਆ, ਉਹਦੇ ਨਾਲ ਥਾਈਲੈਂਡ ਨੂੰ ਹੋਰ ਜ਼ਿਆਦਾ ਫਾਇਦਾ ਹੋਣਾ ਸੀਗਾ। ਇਹ ਵਾਲਾ ਉਹ ਮੰਦਿਰ ਆ ਜੀ, ਇਹ ਪ੍ਰੀ ਬਿਹਾਰ ਟੈਂਪਲ, ਜਿਹੜਾ 11ਵੀਂ ਸਦੀ ਦੇ ਵਿੱਚ ਬਣਿਆ, ਬੜਾ ਪ੍ਰਾਚੀਨ ਮੰਦਿਰ ਆ ਨਾ, ਇਸ ਲਈ ਇਹਨੂੰ ਵਰਲਡ ਹੈਰੀਟੇਜ ਦੇ ਨਾਂ ਨਾਲ ਜਾਣੀ ਕਿ ਸਨਮਾਨਿਆ ਗਿਆ ਹੈਗਾ। ਸੋ ਇਹ ਵਾਲਾ ਜਿਹੜਾ ਇਹਨਾਂ ਦਾ ਬਾਰਡਰ ਦਾ ਕਲੈਸ਼ ਹੈਗਾ, ਇਹ ਵਾਲਾ ਏਰੀਆ ਹੈਗਾ ਜਿਹਦਾ ਇਹਦੇ ਵਿੱਚ ਇਹਨਾਂ ਦਾ ਰੌਲਾ ਚੱਲਦਾ ਆ। ਜਿਹੜੇ ਥਾਈਲੈਂਡ ਵਾਲੇ ਹੈਗੇ ਆ, ਉਹ ਕਹਿੰਦੇ ਆ ਕਿ ਇਹ ਮੰਦਿਰ ਤੋਂ ਉੱਪਰ ਉੱਪਰ ਵਾਲਾ ਵੀ ਜਿਹੜਾ ਏਰੀਆ ਹੈਗਾ, ਸਾਰਾ ਸਾਡੇ ਏਰੀਏ ਦੇ ਵਿੱਚ ਆਉਂਦਾ ਆ। ਕੰਬੋਡੀਆ ਵਾਲੇ ਕਹਿੰਦੇ ਆ ਕਿ ਸਾਡੇ ਏਰੀਏ ਦੇ ਵਿੱਚ ਆਉਂਦਾ। ਸੋ ਇਹ ਵਾਲਾ ਸਾਰਾ ਇਹਨਾਂ ਦਾ ਆਪਸ ਦੇ ਵਿੱਚ ਕਲੈਸ਼ ਚੱਲ ਰਿਹਾ ਇਸ ਵੇਲੇ। ਕੰਬੋਡੀਆ ਤੇ ਇਹ ਜਿਹੜਾ ਥਾਈਲੈਂਡ ਹੈਗਾ, ਲਗਭਗ 817 ਕਿਲੋਮੀਟਰ ਦਾ ਜਿਹੜਾ ਹੈਗਾ ਬਾਰਡਰ ਇੱਕ ਦੂਏ ਦੇ ਨਾਲ ਸ਼ੇਅਰ ਕਰਦੇ ਹੈਗੇ ਆ, ਜਿਹਦੇ ਤੋਂ 4 ਤੋਂ ਲੈ ਕੇ 450 ਕਿਲੋਮੀਟਰ ਤੱਕ ਉਹ ਪਹਾੜੀਆਂ ਆ, ਮਾਊਂਟੇਨਸ ਹੈਗੇ ਆ, ਜਿਹਦੇ ਵਿੱਚ ਹੀ ਇਹ ਪ੍ਰੀ ਬਿਹਾਰ ਟੈਂਪਲ ਵੀ ਇਹੀ ਆਉਂਦਾ ਆ। ਜਦ ਦੇ ਉਹ ਛੱਡ ਕੇ ਗਏ ਹੈਗੇ ਆ ਫਰਾਂਸੀਸੀ, 1954 ਤੋਂ ਲੈ ਕੇ ਇਹ 2025 ਤੱਕ ਆ ਗਿਆ। ਬਹੁਤ ਸਾਰੀ ਵਾਰੀ ਇਹਨਾਂ ਦੇ ਵਿੱਚ ਆਪਸੀ ਝੜਪਾਂ ਹੁੰਦੀਆਂ ਰਹਿੰਦੀਆਂ। ਫੌਜੀ ਜਿਹੜੇ ਹੈਗੇ ਆ ਇਹਨਾਂ ਦੇ ਆਪਸ 'ਚ ਲੜਦੇ ਰਹਿੰਦੇ ਆ, ਗੋਲਾਬਾਰੀ ਜਿਹੜੀ ਹੈਗੀ ਆ ਇੱਕ ਦੂਏ ਵੱਲ ਚੱਲਦੀ ਰਹਿੰਦੀ ਆ। ਕਦੀ ਉੱਧਰ ਦੋ ਚਾਰ ਮਰ ਜਾਂਦੇ, ਕਦੀ ਉੱਧਰ ਦੋ ਚਾਰ ਮਰ ਜਾਂਦੇ, ਜਿੱਦਾਂ ਇੰਡੀਆ ਪਾਕਿਸਤਾਨ ਵਾਲਾ ਰੌਲਾ ਚੱਲਦਾ ਹੈ ਨਾ। ਕੰਬੋਡੀਆ ਵਾਲੇ ਵੀ ਇਹ ਚਾਹੁੰਦੇ ਸੀਗੇ ਕਿ ਇਸ ਬਾਰਡਰ ਦੇ ਲਾਗੇ ਛਾਗੇ ਅਸੀਂ ਡਿਵੈਲਪਮੈਂਟ ਜ਼ਿਆਦਾ ਕਰੀਏ, ਬਿਲਡਿੰਗਾਂ ਬੁਲਡਿੰਗਾਂ ਛੱਤ ਦਈਏ, ਲੋਕਾਂ ਨੂੰ ਲਿਆ ਕੇ ਵਸਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਾਣੀ ਕਿ ਥਾਈਲੈਂਡ ਵਾਲੇ ਬੜਾ ਇਹਦੇ ਤੇ ਕਲੇਮ ਨਾ ਕਰ ਸਕਣ। ਫਿਰ ਥਾਈਲੈਂਡ ਵਾਲਿਆਂ ਨੇ ਜਿਹੜੇ ਆ ਸਾਰੇ ਦੱਸੇ ਹੋਏ ਆ, ਜਿਹੜੇ ਕਿ ਬਾਰਡਰ ਦੇ ਲਾਗੇ ਲਾਗੇ ਉੱਥੇ ਸੀਗੇ, ਜਿੱਥੇ ਕਿ ਮਤਲਬ ਕਿ ਉਹ ਫੌਜ ਵਾਲੇ ਆਪਣਾ ਸਮਾਨ, ਸਾਜੋ ਸਮਾਨ ਰੱਖਦੇ ਸੀਗੇ। ਸੋ ਇਹਨਾਂ ਦੇ ਉੱਤੇ ਉਹਨਾਂ ਨੇ ਸਾਰਾ ਜਿਹੜਾ ਏਅਰ ਸਟ੍ਰਾਈਕ ਕੀਤੀ ਆ, ਜਿਹੜੇ ਜਹਾਜ਼ ਲਿਆ ਕੇ।
ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਦੋ ਦੇਸ਼ਾਂ ਦੇ ਵਿੱਚ ਜਿਹੜਾ ਕਲੈਸ਼ ਸੀਗਾ, ਉਹ ਕਾਫੀ ਵੱਧ ਚੁੱਕਿਆ ਆ। ਥਾਈਲੈਂਡ ਨੇ ਇਹ ਆਫੀਸ਼ੀਅਲੀ ਅਨਾਉਂਸ ਕਰ ਦਿੱਤਾ ਕਿ ਜਿਹੜੇ ਵੀ ਸਾਡੇ ਉੱਥੇ ਥਾਈ, ਜਾਣੀ ਕਿ ਥਾਈਲੈਂਡ ਵਾਲੇ ਬੰਦੇ ਕੰਬੋਡੀਆ ਦੇ ਵਿੱਚ ਹੈਗੇ ਆ, ਉਹ ਛੇਤੀ ਤੋਂ ਛੇਤੀ ਵਾਪਸ ਆਪਣੇ ਦੇਸ਼ ਆ ਜਾਣ। ਤੇ ਥਾਈਲੈਂਡ ਨੇ ਜਾਣੀ ਕਿ ਕੰਬੋਡੀਆ ਦੇ ਲਈ ਜਿਹੜੇ ਆਪਣੇ ਬਾਰਡਰ ਹੈਗੇ ਆ, ਸਾਰੇ ਹੀ ਇੱਕ ਤਰ੍ਹਾਂ ਦੇ ਨਾਲ ਬੰਦ ਕਰ ਦਿੱਤੇ ਆ। ਜਿਹੜੇ ਇਹਨਾਂ ਦੇ ਡਿਪਲੋਮੈਟ ਸੀਗੇ, ਐਮਬੈਸੀਆਂ ਸੀਗੀਆਂ ਇੱਥੇ, ਉਹ ਵੀ ਥਾਈਲੈਂਡ ਵਾਲਿਆਂ ਨੇ ਵਾਪਸ ਬੁਲਾ ਲਈਆਂ ਹੈਗੀਆਂ। ਇਸੇ ਤਰ੍ਹਾਂ ਜਿਹੜੇ US ਦੇ ਹੈਗੇ ਆ, ਉਹਨਾਂ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਆ, USA ਨੇ ਵੀ, ਕਿ ਸਾਡੇ ਵੀ ਜਿਹੜੇ ਕੋਈ ਵੀ ਇਹ ਯਾਤਰੀ ਹੈਗੇ ਆ ਜਾਂ ਟੂਰ ਕਰਨ ਜਾਂਦੇ ਆ, ਟਰੈਵਲ ਤੇ ਜਾਂਦੇ ਹੈਗੇ ਆ, ਉਹ ਥਾਈਲੈਂਡ ਫਿਲਹਾਲ ਨਾ ਜਾਣ, ਉੱਥੇ ਜਾਣੀ ਕਿ ਖਤਰਾ ਹੋ ਸਕਦਾ, ਇਹ ਲੜਾਈ ਜਿਹੜੀ ਹੈਗੀ ਆ ਲੱਗ ਸਕਦੀ ਆ। ਸੋ ਆਪਣੇ ਵੀ ਜੇ ਕੋਈ ਇੰਡੀਆ ਉਂਡੀਆ ਤੋਂ ਚੱਲੇ ਹੈਗੇ ਆ, ਥੋੜ੍ਹੇ ਕੁ ਦਿਨ ਰੁਕ ਜਿਓ, ਹਨਾ। ਬਹੁਤ ਜਨਤਾ ਜਾਂਦੀ ਹੈਗੀ, ਆਪਣੇ ਲੋਕ ਤਾਂ ਤਾਂ ਹੀ ਜਾਂਦੇ ਆ, ਥਾਈਲੈਂਡ ਚੱਲ ਜਾਓ, ਸਸਤਾ ਹੈ ਨਾ, ਵੀਜ਼ਾ ਲੱਗ ਜਾਊਗਾ, ਬਾਅਦ ਚ ਕੈਨੇਡਾ। ਸੋ ਹਾਲੇ ਰੁਕ ਲਿਓ ਥੋੜ੍ਹਾ ਟਾਈਮ, ਜਾਇਓ ਨਾ, ਹਨਾ। ਸੋ ਇਸ ਤਰ੍ਹਾਂ ਦੇ ਨਾਲ ਇਹ ਸਾਰਾ ਜਿਹੜਾ ਕਲੈਸ਼ ਸੀਗਾ, ਉਹ ਇਹਨਾਂ ਦੇ ਵਿਚਕਾਰ ਚੱਲ ਪਿਆ ਆ। ਜਿਹੜਾ ਥਾਈਲੈਂਡ ਹੈਗਾ, ਇਹ ਜ਼ਿਆਦਾਤਰ USA ਵਾਲੇ ਪੱਖੀ ਹੈਗੇ ਆ, ਕੰਬੋਡੀਆ ਵਾਲੇ ਚਾਈਨਾ ਪੱਖੀ ਹੈਗੇ ਆ। ਇਸ ਤਰ੍ਹਾਂ ਇਹ ਦੋ ਦੋ ਜਿੱਦਾਂ ਇੱਕ ਤਰ੍ਹਾਂ ਨਾਲ ਸ਼ੀਤ ਯੁੱਧ ਵਾਲਾ ਹਿਸਾਬ ਕਿਤਾਬ ਜਿਹਾ ਇਸ ਵੇਲੇ ਵੀ ਚੱਲ ਰਿਹਾ। ਜਿੱਦਾਂ ਪਹਿਲਾਂ ਸ਼ੀਤ ਯੁੱਧ ਦੇ ਵਿੱਚ ਇਹ ਅਮਰੀਕਾ ਵਰਸਸ ਰਸ਼ੀਆ ਹੁੰਦਾ ਸੀਗਾ, ਅੱਜ ਕੱਲ੍ਹ ਜਿਹੜੇ ਇਹ ਹੁਣ ਏਸ਼ੀਆ ਦੇ ਲਾਗੇ ਛਾਗੇ ਹੈਗੇ ਆ, ਇੱਥੇ ਮੈਨੂੰ ਲੱਗਦਾ ਇੱਥੇ ਚਾਈਨਾ ਵਰਸਸ ਅਮਰੀਕਾ ਵਾਲਾ ਹਿਸਾਬ ਕਿਤਾਬ ਜਿਹਾ ਚੱਲ ਪਿਆ ਆ। ਦੇਖਣਾ ਬਣੂਗਾ ਕਿ ਕੰਬੋਡੀਆ ਵਾਲੇ ਕੋਈ ਜਵਾਬੀ ਕਾਰਵਾਈ ਕਰਦੇ ਆ, ਕਿਉਂਕਿ ਹੁਣ ਜਿਹੜੀ ਇਹ ਏਅਰ ਸਟ੍ਰਾਈਕ ਕੀਤੀ ਆ ਥਾਈਲੈਂਡ ਵਾਲਿਆਂ ਨੇ, ਸੋ ਇਹਦੇ ਜਵਾਬੀ ਕਾਰਵਾਈ ਦੇ ਵਿੱਚ ਉਹ ਕੀ ਕਰਦੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ। ਫਿਲਹਾਲ ਇਹਨਾਂ ਦੇ ਵਿੱਚ ਜੋ ਪਿਛਲੇ 2 ਦਿਨ ਚੋਂ ਇਹਨਾਂ ਦੇ ਵਿੱਚ ਟਰਬਲ ਚੱਲ ਰਹੀ ਆ, ਉਹ ਸਾਰਾ ਜਾਂ ਇਹਨਾਂ ਦੀ ਟਰਬਲ ਦਾ ਕਾਰਨ ਕੀ ਹੈਗਾ, ਪਿਛਲਾ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ ਆ। ਧੰਨਵਾਦ। ਜੇ ਵਧੀਆ ਲੱਗਦਾ ਹੁੰਦਾ, ਥੱਲੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।